ਹੈਲੋ ਜੀ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਸਵਾਗਤ ਹੈ ਤੁਹਾਡਾ ਸਾਡੇ YouTube channel Mantaaj Kitchen ਵਿੱਚ। ਇਹ ਸਾਡਾ ਕਾਕਾ ਕਰਦਾ ਹੈਗਾ ਸ਼ਰਾਰਤਾਂ। ਤੇ ਅੱਜ ਅਸੀਂ ਤੁਹਾਨੂੰ ਤੁਹਾਡੀ ਡਿਮਾਂਡ ਤੇ ਨਿਊ ਰੈਸਪੀ ਦੱਸਣ ਲੱਗੇ ਆ, ਸ਼ਾਹੀ ਪਨੀਰ ਦੀ ਰੈਸਪੀ। ਐਂਡ ਤੱਕ ਜ਼ਰੂਰ ਦੇਖਿਓ ਜੀ ਰੈਸਪੀ, ਤੇ ਜੇ ਕੋਈ ਕਮੀ ਹੁੰਦੀ ਆ ਉਹ ਵੀ ਜ਼ਰੂਰ ਦੱਸਿਆ ਕਰੋ। ਇਹ ਆਪਾਂ ਤੇਲ ਪਾਇਆ ਤਿੰਨ ਕੜਛੀਆਂ, ਠੀਕ ਹੈ ਜੀ। ਅੱਜ ਸਾਡੇ ਗੈਸਟ ਆਏ ਹੋਏ ਆ, ਇਸ ਕਰਕੇ ਆਪਾਂ ਚੰਗੀ ਤਰ੍ਹਾਂ ਕਾੜ ਲੈਣਾ ਇਹਨੂੰ, ਤੇਲ ਨੂੰ। ਉਸ ਤੋਂ ਬਾਅਦ ਆਪਾਂ ਪਾਉਣੇ ਆ 8 ਤੋਂ 10 ਪਿਆਜ਼ ਆਪਾਂ ਨਾਰਮਲ ਸਾਈਜ਼ ਦੇ, ਜੇ ਜ਼ਿਆਦਾ ਵੱਡੇ ਆ ਤਾਂ 5 ਤੋਂ 6, ਐਵੇਂ ਲੰਬੇ ਲੰਬੇ ਕੱਟ ਲੈਣੇ ਆ। ਸੇਕ ਰੱਖਣਾ ਹੈ ਫੁੱਲ। ਜਦੋਂ ਪਿਆਜ਼ ਥੋੜੇ ਹਲਕੇ ਜਿਹੇ ਸੌਫਟ ਹੋ ਜਾਣ, ਕਲਰ ਚੇਂਜ ਹੋ ਜੇ, ਫਿਰ ਆਪਾਂ ਨੈਕਸਟ ਇੰਗਰੀਡੀਐਂਟ ਪਾਵਾਂਗੇ ਇਹਦੇ ਵਿੱਚ। ਮੇਰੇ ਇੱਕ ਵਿਊਅਰ ਦੀ, ਜਿਹੜੇ ਮੇਰੇ ਪਹਿਲਾਂ ਕਲੀਗ ਵੀ ਰਹੇ ਆ, ਬਰਜਿੰਦਰ ਕੌਰ, ਉਹਨਾਂ ਨੇ ਕਿਹਾ ਸੀ ਕਿ ਆਹ ਰੈਸਪੀ ਦੱਸਿਓ, ਤੇ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਉਹ ਵੀ ਦੱਸਿਆ ਕਰੋ ਜੀ। ਤੇ ਜਦੋਂ ਦੇਖੋ ਇੰਨੇ ਕੁ ਸੌਫਟ ਹੋ ਗਏ, ਉਸ ਤੋਂ ਬਾਅਦ ਆਪਾਂ ਪਾਉਣਾ ਹਰੀ ਮਿਰਚਾਂ, ਲਸਣ, ਅਦਰਕ, ਇਹ ਆਪਾਂ ਸਾਬਤੀਆਂ ਪਾ ਦੇਣਾ ਸਾਰਾ ਕੁਝ। ਇਹ ਸੀਗਾ 2 ਇੰਚ ਟੁਕੜਾ ਅਦਰਕ ਦਾ, ਦੇਸੀ ਲਸਣ ਹੈ ਜਿਹੜਾ, ਉਹ ਦੋ ਪੋਥੀਆਂ ਪਾ ਲਓ ਤੁਸੀਂ, ਕੁਆਂਟਿਟੀ ਦੇ ਅਕੋਰਡਿੰਗ ਹੈ। ਅੱਧਾ ਕਿਲੋ ਪਨੀਰ, ਸ਼ਾਹੀ ਪਨੀਰ ਦੀ ਰੈਸਪੀ ਹੈ ਜੀ ਇਹ। ਤੇ ਸ਼ਾਹੀ ਪਨੀਰ ਦੀ ਟੂ ਟਾਈਪਸ ਦੀ ਰੈਸਪੀ ਆਪਾਂ ਤੁਹਾਨੂੰ, ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਆਪਾਂ ਤੁਹਾਨੂੰ ਦੱਸ ਰਹੇ ਹਾਂ, ਤੇ ਨੈਕਸਟ ਟਾਈਮ ਜੇ ਡਿਮਾਂਡ ਹੋਈ ਤਾਂ ਅਸੀਂ ਤੁਹਾਨੂੰ ਦੂਜੀ ਰੈਸਪੀ ਵੀ ਦੱਸਾਂਗੇ। ਜਦੋਂ ਬਸ ਇਹਨੂੰ ਥੋੜਾ ਜਿਹਾ ਸੇਕ ਲਵਾਉਣਾ ਆਪਾਂ।
10 ਤੋਂ 12 ਹਰੀਆਂ ਮਿਰਚਾਂ, ਆਪਣੇ ਟੇਸਟ ਅਕੋਰਡਿੰਗ ਤੁਸੀਂ ਵੱਧ ਘੱਟ ਕਰ ਸਕਦੇ ਹੋ ਸਾਰੀ ਚੀਜ਼ ਦੀ ਕੁਆਂਟਿਟੀ। ਇਹ ਰੈਸਪੀ ਤੁਹਾਨੂੰ ਦੱਸਿਆ ਕੁਆਂਟਿਟੀ ਕਿੰਨੀ ਆ ਪਨੀਰ ਦੀ, ਉਸ ਦੇ ਅਕੋਰਡਿੰਗ ਬਣਾ ਰਹੇ ਆ। ਤੇ ਨਮਕ ਮਿਰਚ ਤੁਹਾਨੂੰ ਪਤਾ ਹੀ ਆ, ਵਧਾ ਘਟਾ ਸਕਦੇ ਆ ਆਪਾਂ। ਤੇ ਆਪਾਂ ਚਾਰ ਤੋਂ ਪੰਜ ਬੜੇ ਟਮਾਟਰ, ਟਮਾਟਰ ਥੋੜ੍ਹੇ ਜ਼ਿਆਦਾ ਪੈਂਦੇ ਆ, ਛੇ ਵੀ ਪਾ ਸਕਦੇ ਆ, ਅਸੀਂ ਅੱਠ ਪਾਏ ਆ। ਇਹ ਵੀ ਆਪਾਂ ਸਾਰੀ ਚੀਜ਼ ਐਵੇਂ ਲੰਬੀ ਲੰਬੀ ਕੱਟ ਕੇ ਪਾਣੀ ਆ। ਬਸ ਹੁਣ ਇਹਨੂੰ ਮਿਕਸ ਕਰ ਦੇਣਾ। ਜਦੋਂ ਹਲਕੇ ਜਿਹੇ ਸੌਫਟ ਹੋ ਗਏ ਟਮਾਟਰ, ਫਿਰ ਅੱਗੇ ਰੈਸਪੀ ਤੁਹਾਨੂੰ ਦੱਸਦੇ ਹਾਂ। ਟਰਾਈ ਕਰਿਓ, ਬਿਲਕੁਲ ਜਿਵੇਂ ਦੀ ਆਪਾਂ ਵਿਆਹ ਸ਼ਾਦੀਆਂ 'ਚ ਖਾਂਦੇ ਹਾਂ, ਉਵੇਂ ਦੀ ਰੈਸਪੀ ਬਣਦੀ ਹੈ। ਤੇ ਜੇ ਤੁਹਾਨੂੰ ਕੋਈ ਕਮੀ ਲੱਗਦੀ ਹੈ ਜੀ, ਉਹ ਵੀ ਜ਼ਰੂਰ ਦੱਸਿਆ ਕਰੋ, ਤਾਂ ਕਿ ਨੈਕਸਟ ਟਾਈਮ ਅਸੀਂ ਥੋੜ੍ਹੀ ਹੋਰ ਇੰਪਰੂਵਮੈਂਟ ਕਰੀਏ, ਸੁਧਾਰ ਲਈਏ ਆਪਣੀ ਕਮੀ ਨੂੰ। ਤੇ ਜਦੋਂ ਐਵੇਂ ਹੋ ਗਈ ਜੀ, ਐਨੇ ਸੌਫਟ ਹੋ ਗਏ ਟਮਾਟਰ, ਇਹ ਤੋਂ ਬਾਅਦ ਆਪਾਂ ਪਾਣਾ ਨਮਕ, ਮਿਰਚ, ਹਲਦੀ ਸਕਿੱਪ ਵੀ ਕਰ ਸਕਦੇ ਹੋ, ਤੁਹਾਡੀ ਇੱਛਾ ਹੈ ਜੇ ਪਾਣੀ ਹੈ। ਆਹ ਹੈਗਾ ਆਪਣਾ 2 ਚਮਚ ਨਮਕ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਦੇਗੀ ਮਿਰਚ, 1.5 ਚਮਚ ਹਲਦੀ ਤੇ ਪੌਣਾ ਚਮਚ ਗਰਮ ਮਸਾਲਾ। ਆਪਣੇ ਅਕੋਰਡਿੰਗ ਜੀ ਟੇਸਟ ਦੇ, ਤੁਹਾਨੂੰ ਦੱਸਿਆ, ਵੱਧ ਘੱਟ ਕਰ ਸਕਦੇ ਹੋ ਤੁਸੀਂ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਉਣਾ ਪਾਣੀ। ਤੇ ਤੁਹਾਨੂੰ ਲਾਸਟ ਰੈਸਪੀ 'ਚ ਦੱਸੀ ਸੀ ਇੱਕ ਨਿਊ ਟੈਕਨੀਕ, ਉਹ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਬਸ ਇਹਨੂੰ ਹਲਕਾ ਜਿਹਾ ਸੇਕ ਲਵਾਉਣਾ ਤਾਂ ਕਿ ਮਸਾਲਾ, ਨਮਕ, ਮਿਰਚ ਮਤਲਬ ਸੜੇ ਨਾ। ਜਦੋਂ ਇੱਕ ਵਾਰ ਰਲ ਗਿਆ, ਫਿਰ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਆਪਾਂ ਹੌਲੀ। ਤੇ ਆਪਾਂ ਪਾਣਾ ਥੋੜ੍ਹਾ ਜਿਹਾ, ਚਮਚਾ ਕੁ ਪਾਣਾ ਦੇਸੀ ਘੀ। ਉਹਦੇ ਵਿੱਚ ਪਾਓ ਜੀਰਾ। ਜਿਹੜਾ ਆਪਾਂ ਪਹਿਲਾਂ ਮਸਾਲਾ ਭੁੰਨਿਆ ਸੀਗਾ, ਉਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਸਾਰੇ ਨੂੰ ਭੁੰਨ ਕੇ। ਜਦੋਂ ਬਸ ਇੰਨਾ ਕੁ ਤਿੜਕ ਜੇ ਜੀਰਾ, ਸੇਕ ਲੱਗ ਜੇ, ਫਿਰ ਆਪਾਂ ਆਹ ਦੇਖੋ ਪੇਸਟ ਬਣਾ ਕੇ ਸਾਰੀ ਗ੍ਰੇਵੀ ਦਾ ਵਿੱਚ ਪਾ ਦਿਓ। ਬਿਲਕੁਲ ਵੀ ਨਹੀਂ ਛੱਡਣਾ, ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਘੁਮਾ ਦੇਣੀ ਹੈ। ਕਿਉਂਕਿ ਆਪਾਂ ਥੋੜ੍ਹਾ ਜਿਹਾ ਸੇਕ ਵੀ ਲਵਾਉਣਾ ਹੈ।
ਬਾਕੀ ਆਪਾਂ ਇਹਨੂੰ ਟੇਸਟ ਕਰਕੇ ਨਮਕ ਮਿਰਚ ਹੋਰ ਵੀ ਪਾ ਸਕਦੇ ਹਾਂ ਇਹਦੇ ਵਿੱਚ। ਪਾਣੀ ਪਾ ਕੇ ਆਪਾਂ ਰਿਝਾ ਦੇਣੀ ਹੈ ਗ੍ਰੇਵੀ। ਗ੍ਰੇਵੀ ਦੀ ਕੰਸਿਸਟੈਂਸੀ ਤੁਸੀਂ ਆਪਣੇ ਅਕੋਰਡਿੰਗ ਗਾੜ੍ਹੀ ਵੀ ਕਰ ਸਕਦੇ ਹੋ, ਇਹਨੂੰ ਥੋੜ੍ਹਾ ਪਤਲਾ ਵੀ ਰੱਖ ਸਕਦੇ ਹੋ। ਜਦੋਂ ਦੋ ਤਿੰਨ ਉਬਾਲੇ ਆ ਗਏ, ਮਤਲਬ 5 ਕੁ ਮਿੰਟ ਰਿੱਝ ਗਿਆ, ਉਸ ਤੋਂ ਬਾਅਦ ਆਪਾਂ ਪਾਉਣਾ ਇਹਦੇ ਵਿੱਚ ਪਨੀਰ। ਪਨੀਰ ਦੇ ਆਪਾਂ ਐਵੇਂ ਟੁਕੜੇ ਕਰ ਲਏ, ਆਪਣੇ ਅਕੋਰਡਿੰਗ ਜਿਹੋ ਜਿਹੇ ਮਰਜ਼ੀ ਸ਼ੇਪ ਦੇ ਦਿਓ। ਤੇ ਆਹ ਸਾਰਾ ਪਨੀਰ ਆਪਾਂ ਚੰਗੀ ਤਰ੍ਹਾਂ ਧੋ ਕੇ ਪਾ ਦੇਣਾ। ਤੇ ਇਹਨੂੰ ਵੀ ਆਪਾਂ 5 ਮਿੰਟ ਲਵਾਉਣਾ ਸੇਕ, ਤਾਂ ਕਿ ਹੋਰ ਥੋੜ੍ਹੀ ਗਾੜ੍ਹੀ ਹੋ ਜਾਏ ਗ੍ਰੇਵੀ ਤੇ ਪਨੀਰ ਦੇ ਵਿੱਚ ਟੇਸਟ ਆ ਜੇ ਨਮਕ ਮਿਰਚ ਮਸਾਲੇ ਦਾ। ਪਿੱਛੇ ਦੀ ਆਵਾਜ਼ ਨੂੰ ਥੋੜ੍ਹੀ ਕਰਿਓ ਜੀ ਇਗਨੋਰ, ਠੀਕ ਹੈ। ਸਾਡੇ ਪ੍ਰਾਹੁਣੇ ਵੀ ਆਏ ਹੋਏ ਆ, ਫੈਮਿਲੀ ਇਕੱਠੀ ਹੋਈ ਹੋਈ ਹੈ ਤਾਂ ਕਰਕੇ। ਤੇ ਆਪਾਂ ਟੇਸਟ ਕਰੇ ਸੀ, ਥੋੜ੍ਹਾ ਨਮਕ ਦਾ ਹੈ ਇਸ਼ੂ, ਇਸ ਕਰਕੇ ਆਪਾਂ ਅੱਧਾ ਕੁ ਚਮਚ ਪਾਵਾਂਗੇ ਨਮਕ। ਤੇ ਇਹਨੂੰ ਆਪਾਂ 5 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਾਣੇ ਆ ਫੁੱਲ ਪਤਾਸੇ ਜਿਨ੍ਹਾਂ ਨੂੰ ਕਹਿੰਦੇ ਆ। ਇਹ ਆਪਾਂ ਦੇਸੀ ਘੀ 'ਚ ਫਰਾਈ ਕਰ ਲਏ ਸੀ ਪਹਿਲਾਂ ਹੀ, ਇਸ ਲਈ ਤੁਹਾਨੂੰ ਕਹਿੰਦੇ ਆ ਜੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਸ ਇਹਨੂੰ 2 ਕੁ ਮਿੰਟ ਸੇਕ ਲਵਾ ਕੇ ਆਪਾਂ ਇਹਦੇ ਵਿੱਚ ਪਾਉਣਾ ਹਰਾ ਧਨੀਆ ਬਰੀਕ ਬਰੀਕ ਕੱਟ ਕੇ। ਆਹ ਦੇਖੋ। ਸੋ ਯਮੀ ਯਮੀ ਬਣ ਕੇ ਹੋ ਗਿਆ ਤਿਆਰ। ਤੇ ਆਪਣੀ ਸ਼ਾਹੀ ਪਨੀਰ ਬਣ ਕੇ ਹੋ ਗਿਆ ਤਿਆਰ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਹੋਵੇ, like, comment, share, subscribe Mantaaj Kitchen ਨੂੰ ਜ਼ਰੂਰ ਕਰਿਓ। Thank you so much.